ਨਾਲ ਲੈ ਕੇ ਗਏ ਨੇ ਸਰਦਾਰ ਬਲਕਾਰ ਸਿੰਘ ਜੀ ਗਰੇਵਾਲ ਸਾਹਿਬ, ਸਾਡੇ ਸਰਪੰਚ ਨਮਾਦੇ, ਤੇ ਸਾਡੇ ਨੰਬਰਦਾਰ ਸੁਖਚੈਨ ਸਿੰਘ ਜੀ ਗਰੇਵਾਲ, ਬਲਕੀਤ ਸਿੰਘ ਜੀ ਸਾਡੇ ਸਾਬਕਾ ਸਰਪੰਚ, ਸ੍ਰੀ ਜਗਤਾਰ ਸ਼ਰਮਾ ਜੀ, ਡਾਕਟਰ ਗੁਰਚਰਨ ਸਿੰਘ ਜੀ ਚਹਿਲ ਸਾਹਿਬ, ਦਰਸ਼ਨ ਸਿੰਘ ਜੀ ਸਰਪੰਚ ਕਲਾਰਾ, SHO ਸਾਹਿਬ ਸਮਾਣਾ, ਤੇ ਨਾਲ ਸਾਡੇ ਸਮੁੱਚੇ ਪ੍ਰਬੰਧਕ, ਸਮੁੱਚੇ ਮੈਂਬਰ ਸਾਹਿਬਾਨ। ਪਹਿਲੀ ਕੁਸ਼ਤੀ ਦੀ ਸਿਰਫ ਅਖਾੜੇ ਪਾਤਸ਼ਾਹ ਦੇ ਵਿੱਚ ਸਤਿਕਾਰਯੋਗ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਸਾਹਿਬ, MLA ਹਲਕਾ ਸਮਾਣਾ, ਯਾਦਗਾਰੀ ਫੋਟੋਆਂ।
ਆ ਲੰਘ ਜਾਓ।
ਆਜੋ, ਆਜੋ, ਓ ਬੱਲੇ, ਓ ਬੱਲੇ, ਬੱਲੇ, ਬੱਲੇ। ਲੈ ਖੜੋ।
ਔਰ ਸਮੁੱਚੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਫਤਿਹ ਸਿੰਘ ਜੀ ਬਰਾੜ, DSP Samana, SHO Samana ਔਰ ਚੌਂਕੀ ਇੰਚਾਰਜ ਬਲਦੇਵ ਸਿੰਘ ਜੀ ਸਾਡੇ ਗਾਜੇਵਾਲ ਸਾਹਿਬ ਨੇ, ਜਿੰਨੇ ਵੀ ਮੁਲਾਜ਼ਮ ਆਲ ਰੈਂਕ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਨਵੇਂ ਬੱਚੇ ਨੇ ਜੀ। ਹਾਂ।
ਇੱਕ ਯਾਦਗਾਰੀ ਫੋਟੋ। ਜਿੰਨੀਆਂ ਵੀ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਮੋਢ
ਮੇਰਾ ਭਾਈ ਆ ਵੱਡਾ ਏ, ਵੱਡੀ ਹੋ ਗਿਆ।
ਬਈ ਗੱਗੂ ਪਹਿਲਵਾਨ ਕਲਮਾਣੋ ਤੇ ਦੀਪਾ ਪਹਿਲਵਾਨ ਸੰਗਰੂਰ।
2 ਮਿੰਟ ਜੀ। ਮੇਲਾ ਲੰਗਰ ਕਮੇਟੀ ਪਹੁੰਚੀ ਹੈ, ਸਰਦਾਰ ਕੇਵਲ ਸਿੰਘ ਜੀ ਗਰੇਵਾਲ, ਸਰਦਾਰ ਅਵਤਾਰ ਸਿੰਘ ਜੀ ਗਰੇਵਾਲ, ਭਗਵੰਤ ਸਿੰਘ ਜੀ ਗਰੇਵਾਲ, ਸਤਿਗੁਰ ਸਿੰਘ ਜੀ ਗਰੇਵਾਲ, ਅਮਰਿੰਦਰ ਸਿੰਘ ਜੀ ਗਿੱਲ ਸਾਹਿਬ ਤੇ ਨਾਲ ਸਤਿਗੁਰ ਸਿੰਘ ਜੀ ਹਰੀਕੇ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਲੰਗਰ ਕਮੇਟੀ ਵਾਲੇ ਭਰਾਵਾਂ ਦਾ।
ਰਵਿੰਦਰ ਆ ਜਾ ਅੱਗੇ।
ਵਿਸ਼ਵਾਸ ਪਹਿਲਵਾਨ ਸੰਗਰੂਰ, ਆਸ਼ੂ ਖਾਂ ਪਹਿਲਵਾਨ ਘਨੌਰੀ। ਆਓ, ਇਹ ਪਹਿਲਵਾਨ ਵੀ ਮਨਜੀਤ ਪਹਿਲਵਾਨ ਕੋਲ ਸੰਪਰਕ ਬਣਾਓ।
ਜਿੰਨੇ ਵੀ ਮੁਲਾਜ਼ਮ ਸਾਹਿਬਾਨ ਆਲ ਰੈਂਕ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਡਾਕਟਰ ਚਹਿਲ ਜੀ, ਸਾਬਕਾ ਸਰਪੰਚ ਲਾਭ ਸਿੰਘ ਜੀ, ਸਾਡੇ PA ਸਾਹਿਬ ਦੇ, ਸਾਡੇ MLA ਸਾਹਿਬ ਦੇ PA ਸਾਹਿਬ ਟਿਵਾਣਾ, ਆਪਣੇ ਟਿਵਾਣਾ ਸਾਹਿਬ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਭਾਈ ਕਾਲੂ ਪਹਿਲਵਾਨ ਨਾਭਾ, ਜੈਦੀਪ ਪਹਿਲਵਾਨ ਲੁਧਿਆਣਾ। ਇਹ ਪਹਿਲਵਾਨ ਤਿਆਰ ਰਹੋ ਅਗਲੇ ਕੁਸ਼ਤੀ ਲਈ। ਕਾਲੂ ਪਹਿਲਵਾਨ ਨਾਭਾ, ਜੈਦੀਪ ਪਹਿਲਵਾਨ ਲੁਧਿਆਣਾ, ਲੱਡੂ ਪਹਿਲਵਾਨ ਨਾਭਾ, ਵਿਕਾਸ ਪਹਿਲਵਾਨ ਸਮਰਾਲਾ। ਇਹ ਪਹਿਲਵਾਨ ਤਿਆਰ ਰਹੋ।
ਸਰਦਾਰ ਚਮਕੌਰ ਸਿੰਘ ਜੀ ਗਰੇਵਾਲ ਸਾਹਿਬ, ਖਜ਼ਾਨਚੀ ਸਾਹਿਬ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਧੰਨਵਾਦ ਜੀ। ਸਰਦਾਰ ਇੰਦਰਜੀਤ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਔਰ ਸਾਡੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ
ਇਧਰ ਕਰਨੈਲ ਕਾਂਗੜਾ
ਪਰਮਜੀਤ ਸਿੰਘ ਨੰਬਰਦਾਰ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਾਡੀ ਏਕਤਾ ਦਾ ਨਿਸ਼ਾਨ ਦਿਖਾਈ ਆ।
ਬਹੁਤ ਵਧੀਆ ਕੁਸ਼ਤੀਆਂ ਚੱਲ ਰਹੀਆਂ ਨੇ।
ਬਾਈ ਵਿਸ਼ਵਾਸ ਪਹਿਲਵਾਨ ਸੰਗਰੂਰ, ਆਸੂ ਖਾਂ ਘਨੌਰੀ। ਬਾਈ ਵਿਸ਼ਵਾਸ ਕਿਹੜਾ?
ਇੱਕ ਵਾਰੀ ਫੇਰ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ, ਸ੍ਰੀ ਜਗਤਾਰ ਸ਼ਰਮਾ ਜੀ, ਡਾਕਟਰ ਚਹਿਲ ਸਾਹਿਬ, ਬਹੁਤ ਬਹੁਤ ਧੰਨਵਾਦ ਹੈ।
ਕਹਿ ਆ ਜਾ ਵੀਰੇ, ਆ ਜਾ। ਕਮਲ ਪਹਿਲਵਾਨ ਨਾਭਾ ਤੇ ਸਤੀਸ਼ ਪਹਿਲਵਾਨ ਪਟਿਆਲਾ।
ਸਰਦਾਰ ਸੁਖਦੇਵ ਸਿੰਘ ਜੀ ਪਹਿਲਵਾਨ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਕਮਲ ਪਹਿਲਵਾਨ ਨਾਭਾ।
ਸਰਦਾਰ ਸੁਖਦੇਵ ਸਿੰਘ ਜੀ ਭਲਵਾਨ ਪਹੁੰਚੇ ਨੇ।